ਫਸਲ ਹੈਗੀ ਹੁਣ ਝੋਨੇ ਦੀ ਤੇ ਗੱਲਬਾਤ ਕਰਨੀ ਹੈਗੀ ਜ਼ਿੰਕ ਤੱਤ ਦੇ ਬਾਰੇ। ਭਾਵੇਂ ਤੁਸੀਂ ਜ਼ਿੰਕ ਪਹਿਲਾਂ ਵਰਤੀ ਆ, ਚਾਹੇ ਤੁਸੀਂ ਵਰਤਣੀ ਆ। ਦੇਖੋ, ਜਿਹੜੀਆਂ ਤਾਂ ਅਗੇਤੀਆਂ ਕਿਸਮਾਂ ਨੇ ਹਨਾ, ਉਹਨਾਂ ਦੇ ਵਿੱਚ ਤਾਂ ਪਹਿਲੀ ਯੂਰੀਆ, ਦੂਸਰੀ ਯੂਰੀਆ ਆਪਾਂ ਜ਼ਿੰਕ ਤੱਤ ਦਿੱਤਾ ਹੈਗਾ। ਜ਼ਿੰਕ ਤੱਤ ਓਨਾ ਹੀ ਫਸਲ ਦੇ ਵਿੱਚ ਜ਼ਰੂਰੀ ਹੈਗਾ ਜਿੰਨਾ ਕਿ ਮਨੁੱਖ ਦੇ ਲਈ ਜ਼ਰੂਰੀ ਹੈਗਾ, ਠੀਕ ਹੈ। ਜ਼ਿੰਕ ਆਪਾਂ ਵਰਤਦੇ ਹਾਂ 33, 21%, 39.5 ਜਾਂ ਜਿਵੇਂ ਇਸ ਵਾਰ ਜਾਰਾ ਵੀਟਾ ਪ੍ਰੋਕੋਟ ਜ਼ਿੰਕ ਆਈ ਹੈ, ਹੈ ਨਾ, ਹੈ ਸਾਰੀਆਂ ਦੇ ਵਿੱਚ ਦੇਖੋ ਜ਼ਿੰਕ ਹੀ ਹੈਗਾ। ਪਰ ਸਵਾਲ ਕਿਸਾਨਾਂ ਦਾ ਜ਼ਿੰਕ ਨੂੰ ਲੈ ਕੇ ਸੀਗਾ। ਪਹਿਲਾਂ ਸਵਾਲ ਇਹ ਕਰਦੇ ਸੀ kisan ਭਰਾ ਵੀ ਬਾਈ ਜ਼ਿੰਕ ਕਿੰਨਵੀਂ ਯੂਰੀਆ 'ਤੇ ਪਾਈਏ, ਪਹਿਲੀ ਯੂਰੀਆ 'ਤੇ ਪਾਈਏ ਜਾਂ ਦੂਜੀ 'ਤੇ ਪਾਈਏ। ਹੁਣ ਅਸੀਂ 33 ਪਾਈਏ ਜਾਂ 21 ਪਾਈਏ, ਜਾਂ ਨਵੀਂ 39.5 ਜਿਹੜੀ ਪ੍ਰੋਕੋਟ ਜ਼ਿੰਕ ਆਈ ਹੈ ਜਾਂ ਪਹਿਲਾਂ ਵਾਲੀ 39.5 ਜ਼ਿੰਕ ਵਰਤੀਏ। ਦੇਖੋ, ਜਿਹੜੀ ਜ਼ਿੰਕ ਦਾ ਰਿਜ਼ਲਟ ਤੁਹਾਡੇ ਖੇਤਾਂ ਦੇ ਵਿੱਚ ਸਹੀ ਹੈਗਾ ਹੈ ਨਾ, ਉਹ ਜ਼ਿੰਕ ਤੁਹਾਡੇ ਲਈ ਸਹੀ ਹੈਗੀ ਆ, ਠੀਕ ਹੈ। ਵਿੱਚ kisan ਭਰਾ 39.5 ਨੂੰ ਵਧੀਆ ਮੰਨਦੇ ਆ, ਵਿੱਚ 21 ਨੂੰ ਵਧੀਆ ਮੰਨਦੇ ਆ ਅਤੇ ਵਿੱਚ 33 ਨੂੰ ਵਧੀਆ ਮੰਨਦੇ ਆ। ਜ਼ਿੰਕ ਦਾ ਕੰਮ ਕੀ ਹੈਗਾ? ਪਹਿਲਾ ਕੰਮ ਤਾਂ ਖੁਰਾਕੀ ਤਣੇ ਹੈਗੇ ਆ, ਜਿਹੜੇ ਮੋਟੀਆਂ ਜੜ੍ਹਾਂ, ਬਰੀਕ ਜੜ੍ਹਾਂ ਹੈ ਨਾ, ਉਹਨਾਂ ਦਾ ਵਾਧਾ ਵਿਕਾਸ ਕਰਨਾ ਹੈਗਾ, ਠੀਕ ਹੈ। ਜ਼ਿੰਕ ਦਾ ਪਹਿਲਾ ਰੋਲ ਹੁੰਦਾ ਵਾਧਾ ਵਿਕਾਸ ਕਰਨਾ। ਜਿਵੇਂ ਇਹ ਆਪਣੀ ਫਸਲ ਦਾ ਵਾਧਾ ਵਿਕਾਸ ਕਰਦੀ ਹੈਗੀ ਆ, ਉਵੇਂ ਹੀ ਮਨੁੱਖ ਦਾ ਵਾਧਾ ਵਿਕਾਸ ਕਰਦੀ ਹੈਗੀ ਹੈ, ਠੀਕ ਹੈ। ਜ਼ਿੰਕ ਤੱਤ ਨੇ ਐਂਜ਼ਾਈਮ ਐਕਟੀਵੇਟ ਕਰਨੇ ਹੈਗੇ ਆ, ਫਸਲ ਦੇ ਟਿੱਲਰ ਦੇ ਵਿੱਚ ਵਾਧਾ ਕਰਨਾ ਹੈਗਾ। ਜ਼ਿੰਕ ਤੱਤ ਨੇ ਦਾਣਿਆਂ ਦੇ ਵਿੱਚ ਜ਼ਿੰਕ ਦੀ ਪਿਓਰਟੀ ਨੂੰ ਪੂਰਾ ਰੱਖਣਾ ਹੈਗਾ। ਇਕੱਲਾ ਇਹ ਨਹੀਂ ਹੁੰਦਾ ਵੀ ਆਪਾਂ ਜ਼ਿੰਕ ਵਰਤ ਲਈ, ਠੀਕ ਹੈ, ਸਾਡੇ ਫਸਲ ਹਰੀ ਭਰੀ ਹੋਊਗੀ, ਕੰਮ ਨਿਬੜ ਗਿਆ, ਠੀਕ ਹੈ। ਕਈ ਵਾਰ ਮੰਨ ਲਾ ਅੱਜ ਫਸਲ ਹੈ ਮਹੀਨੇ ਦੀ ਆ, ਫਸਲ ਜਦੋਂ ਟਰਾਂਸਪਲਾਂਟਿੰਗ ਕਰੀ ਕਿਸੇ ਨੇ 10 ਜੂਨ, ਕਿਸੇ ਨੇ 15 ਜੂਨ, ਕਿਸੇ 20 ਜੂਨ ਨੂੰ, ਹਫ਼ਤੇ ਬਾਅਦ, 10 ਦਿਨ ਬਾਅਦ ਜ਼ਿੰਕ ਪਾ ਤੀ ਅਤੇ ਜ਼ਿੰਕ ਦੀ ਕਮੀ ਨਜ਼ਰ ਆਉਣ ਲੱਗ ਗਈ। ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੁੰਦਾ, ਚਾਹੇ ਜ਼ਿੰਕ ਵਰਤ ਰਹੇ ਹੋ, ਕੋਈ ਵੀ ਤੁਸੀਂ ਪ੍ਰੋਡਕਟ ਵਰਤ ਰਹੇ ਹੈਗੇ ਹੋ, ਪਹਿਲਾਂ ਤਾਂ ਮੇਨ ਹੁੰਦਾ ਹੈਗਾ ਆਪਣੀ ਜ਼ਮੀਨ ਦਾ ਪੀਐਚ ਲੈਵਲ ਕਿਸ ਤਰ੍ਹਾਂ ਦਾ ਹੈਗਾ। ਜੇ ਜ਼ਮੀਨ ਦਾ ਦੇਖੋ ਪੀਐਚ ਲੈਵਲ ਹੈਗਾ, ਫਿਰ ਹੀ ਜ਼ਮੀਨ ਨੂੰ ਖੁਰਾਕ ਲੱਗਣੀ ਹੈ। ਜਿਵੇਂ ਮਨੁੱਖ ਦਾ ਟੈਂਪਰੇਚਰ ਸਹੀ ਹੁੰਦਾ, ਖਾਧਾ ਪੀਤਾ ਫੇਰ ਹੀ ਲੱਗੂਗਾ ਜੇ ਅੰਦਰੋਂ ਉਹਦਾ ਮਨ, ਠੀਕ ਹੈ, ਜਾਂ ਉਹਦਾ ਸਰੀਰ ਤੰਦਰੁਸਤ ਹੈਗਾ, ਠੀਕ ਹੈ। ਦੂਸਰੀ ਗੱਲ, ਇਹੀ ਕੰਮ ਫਸਲ ਦਾ, ਜਿੰਨਾ ਮਰਜ਼ੀ ਆਪਾਂ ਸਮਾਨਾ ਸਿੱਟੀ ਚੱਲੀਏ, ਜਿੰਨਾ ਚਿਰ ਜ਼ਮੀਨ ਦਾ ਪੀਐਚ ਲੈਵਲ ਸੈੱਟ ਨਹੀਂ ਹੈਗਾ, ਪਾਣੀ ਦਾ TDS level set ਨਹੀਂ ਹੈਗਾ, ਤਾਂ ਕਿਸੇ ਵੀ ਤੱਤ ਪਾਏ ਦਾ ਇੰਨਾ ਫਾਇਦਾ ਨਹੀਂ ਹੋਣਾ, ਚਾਹੇ ਤੁਸੀਂ ਪੋਟਾਸ਼ ਵਰਤੋ, ਚਾਹੇ ਤੁਸੀਂ DAP ਵਰਤੋ, ਚਾਹੇ ਤੁਸੀਂ ਸੁਪਰ ਵਰਤੋ, ਚਾਹੇ ਤੁਸੀਂ ਜ਼ਿੰਕ ਵਰਤੋ। ਸਭ ਤੋਂ ਮੇਨ ਰੋਲ ਹੈਗਾ ਜ਼ਮੀਨ ਦਾ pH level, ਠੀਕ ਹੈ। ਜ਼ਿੰਕ ਤੱਤ ਦੇ ਕਾਫੀ ਕੰਮ ਹੈਗੇ ਆ, ਤਣਿਆਂ ਦਾ ਵਾਧਾ ਵਿਕਾਸ ਕਰਨਾ, ਫਸਲ ਦੀ ਚੰਗੀ ਹਾਈਟ ਕਰਨੀ, ਫਸਲ ਦੇ ਵਿੱਚ ਟਿੱਲਰ ਸ਼ਾਖਾਂ ਦਾ ਜਿਹੜਾ ਵਾਧਾ ਵਿਕਾਸ ਕਰਨਾ, ਠੀਕ ਹੈ। ਦੂਸਰਾ ਅੰਜਾਇਮ ਐਕਟੀਵੇਟ ਕਰਨਾ, ਠੀਕ ਹੈ, ਫਸਲ ਨੂੰ ਹਰਾ ਭਰਾ ਰੱਖਣਾ। ਜਦੋਂ ਤੁਹਾਡੇ ਜ਼ਿੰਕ ਪਾਉਣ ਤੋਂ ਬਾਅਦ ਵੀ ਜ਼ਿੰਕ ਦੀ ਕਮੀ ਆ ਰਹੀ ਹੈਗੀ ਆ ਤੇ ਕਲੀ ਦਾ ਪਾਣੀ ਜਾਂ ਤੁਸੀਂ ਜ਼ਿੰਕ ਵੀ ਕਰ ਸਕਦੇ ਹੋ। ਕਲੀ ਦਾ ਪਾਣੀ ਨਹੀਂ ਕਰਨਾ ਤਾਂ 39.5 ਜ਼ਿੰਕ ਆਉਂਦੀ ਹੈਗੀ ਆ, ਲੀਟਰਾਂ ਵਾਲੀ ਜ਼ਿੰਕ ਆਉਂਦੀ ਹੈਗੀ ਆ। ਤੁਹਾਡੀ ਫਸਲ 25 ਦਿਨ ਦੀ ਆ, ਤੁਹਾਡੀ ਫਸਲ 30 ਦਿਨ ਦੀ ਹੈਗੀ ਆ, ਤਾਂ ਤੁਸੀਂ ਆਕਸਾਈਡ ਵਾਲੀ ਜ਼ਿੰਕ ਵਰਤ ਸਕਦੇ ਹੋ। 1 ਲੀਟਰ ਤੁਸੀਂ 5 ਕਿੱਲਿਆਂ ਦੇ ਵਿੱਚ ਜਿਹੜਾ ਵਰਤ ਸਕਦੇ ਹੋ। ਜੇ ਤੁਹਾਡੇ ਪਾਣੀ ਘੱਟ ਖੜਦਾ ਹੈਗਾ, ਲੋਹੇ ਦੀ ਕਮੀ ਵਗੈਰਾ ਹੈਗੀ ਤਾਂ ਲੋਹਾ ਪਾ ਲਓ, ਨਹੀਂ ਤੁਸੀਂ ਅਣਬੁਝਿਆ ਚੂਨਾ ਵੀ ਵਿੱਚ ਵਰਤ ਸਕਦੇ ਹੋ, ਠੀਕ ਹੈ, ਉਹਦੇ ਵਿੱਚ ਜ਼ਿੰਕ ਵੀ ਵਰਤ ਸਕਦੇ। ਅਣਬੁਝਿਆ ਚੂਨਾ ਜਿਵੇਂ ਕਿੱਲੋ ਜਾਂ 1.5 ਕਿੱਲੋ ਤੁਸੀਂ ਇੱਕ ਦਿਨ ਪਹਿਲਾਂ ਕੁੱਜੇ ਦੇ ਵਿੱਚ ਘੋਲ ਕੇ ਰੱਖ ਲਓ, ਅਗਲੇ ਦਿਨ ਯੂਰੀਆ ਦੇ ਨਾਲ ਮਿਕਸ ਕਰਕੇ ਉਹਦੀ ਜਿਹੜੀ ਸਪਰੇਅ ਵਰਤ ਲਓ। ਕਾਫੀ ਕੰਪਨੀਆਂ ਦੀ ਦੇਖੋ ਜ਼ਿੰਕ ਆਉਂਦੀ ਹੈਗੀ ਆ, ਠੀਕ ਹੈ, ਚੰਗੀਆਂ ਚੰਗੀਆਂ ਕੰਪਨੀਆਂ ਦੇ ਪ੍ਰੋਡਕਟ ਆਉਂਦੇ ਹੈਗੇ ਆ, ਠੀਕ ਹੈ। ਫੋਰਨ ਦੀਆਂ ਕੰਟਰੀਆਂ ਵੀ ਆਪਣੇ ਇੰਡੀਆ ਦੇ ਵਿੱਚ ਆਪਣਾ ਫਰਟੀਲਾਈਜ਼ਰ ਦਿੰਦੀਆਂ ਹੈਗੀਆਂ ਨੇ। ਕਾਫੀ ਕੰਪਨੀਆਂ ਦੀ ਜ਼ਿੰਕ ਵਧੀਆ ਆਉਂਦੀ ਹੈਗੀ ਆ। ਜ਼ਿੰਕ ਨਾ ਕੰਮ ਕਰਨ ਦਾ ਮਤਲਬ ਕਾਰਨ, ਵੱਡਾ ਕਾਰਨ ਇਹੀ ਹੈਗਾ ਵੀ ਜ਼ਮੀਨ ਦਾ pH level set ਨਹੀਂ ਹੈਗਾ। ਜ਼ਮੀਨ ਦਾ pH level set ਕਰਨ ਦੇ ਲਈ ਤੁਸੀਂ ਸਲਫਰ ਜ਼ਰੂਰ ਵਰਤੋ। ਜਿੱਥੇ ਤੁਹਾਡੀਆਂ ਜ਼ਮੀਨਾਂ ਦੇ ਵਿੱਚ pH level ਖਰਾਬ ਹੈਗਾ ਤਾਂ ਸਭ ਤੋਂ ਪਹਿਲਾਂ ਤਾਂ ਸਲਫਰ ਹੀ ਦੇ ਲਓ, ਠੀਕ ਹੈ, ਫਿਰ ਜ਼ਿੰਕ ਦੇ ਲਓ। ਕਮੀ ਕਿਸੇ ਹੋਰ ਚੀਜ਼ ਦੀ ਹੈਗੀ ਹੈ, ਆਪਾਂ ਜਾ ਕਿਸੇ ਹੋਰ ਚੀਜ਼ ਵੱਲ ਰਹੇ ਹਾਂ। ਜ਼ਮੀਨ ਦਾ pH level ਖਰਾਬ ਹੈਗਾ, ਆਪਾਂ ਸਲਫਰ ਆਪਾਂ ਵਰਤਦੇ ਨਹੀਂ ਹੈਗੇ, ਆਪਾਂ ਹੋਰ ਚੀਜ਼ਾਂ ਦੇ ਵਿੱਚ ਜ਼ਿਆਦਾ ਉਲਝੇ ਪਏ ਹੈਗੇ ਹਾਂ, ਕਿਉਂਕਿ ਜ਼ਮੀਨ ਨੂੰ ਬਰੀਕੀ ਦੇ ਨਾਲ ਦੇਖਣਾ ਪਵੇਗਾ। ਆਪਾਂ ਹਰ ਸਾਲ ਖਰਚਾ ਕਰਦੇ ਹਾਂ ਪਰ ਝਾੜ ਘੱਟ ਜਾਂਦਾ ਹੈਗਾ, ਪਰ ਇਹ ਚੀਜ਼ 'ਤੇ ਵੀ ਗੌਰ ਦੇਣਾ ਆਪਣਾ ਬਣਦਾ ਹੈਗਾ। ਜਿੱਥੇ ਜ਼ਿੰਕ ਦੀ ਵਰਤੋਂ ਕੀਤੀ ਆ, ਘਾਟ ਆ ਗਈ, ਸਪਰੇਅ ਦੇ ਰੂਪ ਦੇ ਵਿੱਚ ਜ਼ਿੰਕ ਤੱਤ ਨੂੰ ਪੂਰਾ ਕਰ ਲਓ। ਧੰਨਵਾਦ।